ਤਾਂ ਜਿਹੜੀ ਆ ਕੰਗਣਾ, ਜਿਹੜੀ ਹਿਮਾਚਲ ਵਾਲੀ ਕੰਗਣਾ ਨੀ ਜਿਹੜੀ, ਇਹ ਕਹਿੰਦੀ ਸਿੱਖਾਂ ਨੂੰ ਇਹ ਖੂੰਖਾਰ ਆਤੰਕਵਾਦੀ ਏ, ਇਹ ਗੁੰਡੇ ਨੇ, ਇਹ ਬਦਮਾਸ਼ ਨੇ, ਇਹਨਾਂ ਨੂੰ ਇੱਥੋਂ ਭਜਾਉਣਾ ਚਾਹੀਦਾ ਨੇ। ਇਹਨਾਂ ਦੀਆਂ ਬੀਬੀਆਂ ਜਿਹੜੀਆਂ 20-20 ਟਕਿਆਂ ਦੇ ਇੱਥੇ ਆ ਕੇ ਕੰਮ ਕਰਦੀਆਂ ਫਿਰਦੀਆਂ ਨੇ, ਰੋਟੀਆਂ ਪ੍ਰਸ਼ਾਦੇ ਪਕਾਉਂਦੀਆਂ ਫਿਰਦੀਆਂ ਨੇ, ਇਹ ਐਦਾਂ ਆ, ਫਲਾਨ ਆ, ਢੀਂਗ ਆ। ਤੇ ਨੇਰੀ ਕਿਹਨੇ ਬੱਧੀ ਸੀ ਉਹਦੀ? ਦਿਲਜੀਤ ਭਰਾ ਨੇ। ਤੇ ਦਿਲਜੀਤ ਨੇ ਭਰਾ ਨੇ ਨੇਰੀ ਬੱਧੀ ਸੀ ਉਹਦੀ ਕੰਗਣਾ ਦੀ। ਜਿਹੜਾ ਮੀਕਿਆ, ਮੇਰੀ ਗੱਲ ਸੁਣ ਲਾ, ਉਹ ਗਲਤ ਗੰਦਗੀ ਪੇਸ਼ ਕਰਨ ਵਾਲੀ ਸੋਸ਼ਲ ਮੀਡੀਆ ਤੇ ਤੂੰ ਉਹਦੀ ਸਪੋਰਟ ਕੀਤੀ ਆ ਵੀ ਇਹ ਸਾਡੀ ਭੈਣ ਦੀ ਸਪੋਰਟ ਅਸੀਂ ਕਰਦੇ ਆ। ਤੂੰ ਗੱਲ ਕੀਤੀ ਹੈ ਵੀ ਇਹ ਸਾਡੀ ਭੈਣ ਆ ਜਿਹੜੀ ਮਾਰੀ ਗਈ ਮਹਿਰੋਂ ਵੱਲੋਂ। ਤੇ ਆਹ ਜਿਹੜਾ ਮੁੰਡਾ ਪੰਜਾਬ ਦੇ ਵਾਸਤੇ ਗੱਲ ਕਰਦਾ ਜਾਂ ਕਿਸਾਨੀ ਅੰਦੋਲਨ ਦੀ ਗੱਲ ਕਰਦਾ ਜਾਂ ਹਰ ਇੱਕ ਥਾਂ ਤੇ ਥਾਂ ਤੇ ਗੱਲ ਕਰਦਾ ਪੰਜਾਬ ਦੀ, ਉਹ ਤੁਹਾਨੂੰ ਚੰਗਾ ਨਹੀਂ ਲੱਗਿਆ। ਤੇ ਉਹ ਦਿਲਜੀਤ ਗੱਦਾਰ ਨਹੀਂ ਗਾ, ਤੇ ਦਿਲਜੀਤ ਨੇ ਗੱਦਾਰਾਂ ਵਾਲੇ ਕੋਈ ਕੰਮ ਕੀਤਾ ਨਹੀਂ ਗਾ। ਦਿਲਜੀਤ ਨੇ ਜਸਵੰਤ ਸਿੰਘ ਖਾਲੜਾ ਵਾਲੀ ਫਿਲਮ ਬਣਾਈ, ਉਹ 'ਚ ਵਿੱਚ ਵੇਖੋ 100 ਤੋਂ ਵੱਧ ਸੀਨ ਕੱਟੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ deepsingh Khalsa ਸੰਗਤਾਂ ਦੇ ਚਰਨਾਂ 'ਚ ਹਾਜ਼ਰ ਆ। ਮੈਂ ਤੁਹਾਡੇ ਨਾਲ ਦੋ ਬਚਨ ਕਰਨੇ ਆ ਸਾਹਮਣੇ। ਕਾਫੀ ਦਿਨਾਂ ਦਾ ਸੋਸ਼ਲ ਮੀਡੀਆ ਪਲੇਟਫਾਰਮ ਉੱਤੇ ਰੌਲਾ ਪੈ ਰਿਹਾ ਆ ਕਿ ਦਿਲਜੀਤ ਗੱਦਾਰ, ਗੱਦਾਰ, ਗੱਦਾਰ। ਕੁਝ ਆਪਣੇ ਲੋਕ ਹੀ ਜਿਹੜੇ ਬੰਬੇ ਬੈਠੇ ਹੋਏ ਨੇ, ਥੋੜ੍ਹੇ ਕੁ ਚਿਰ ਤੋਂ ਸੈਟਲ ਹੋਏ ਨੇ ਬੰਬੇ, ਤੇ ਉਹ ਆਪਣੇ ਆਪ ਨੂੰ ਵੱਡੇ ਧਨਾਢ, ਵੱਡੇ ਵੱਡੇ ਤਗੜੇ ਕਲਾਕਾਰ ਤੇ ਵੱਡੇ ਵੱਡੇ ਤਗੜੇ ਐਕਟਰ ਫੈਕਟਰ ਮੰਨਦੇ ਨੇ ਵੀ ਅਸੀਂ ਬਹੁਤ ਤਕੜੇ ਆ ਤੇ ਸਾਡੇ ਤੋਂ ਸਾਰੇ ਥੱਲੇ ਨੇ। ਤੇ ਦਿਲਜੀਤ ਨੂੰ ਗੱਦਾਰ ਦਾ ਸਰਟੀਫਿਕੇਟ ਉਹਨਾਂ ਨੇ ਕੱਟ ਕੇ ਦਿੱਤਾ, ਖਿਤਾਬ ਦਿੱਤਾ ਆ ਵੀ ਤੂੰ ਪਾਕਿਸਤਾਨ ਦੇ ਕਲਾਕਾਰਾਂ ਨਾਲ ਫਿਲਮ ਬਣਾਈ ਆ ਤੇ ਤੇਰੀ ਫਿਲਮ ਅਸੀਂ ਚੱਲਣ ਨਹੀਂ ਦੇਣੀ, ਸਰਦਾਰ 3। ਵੇਖੋ, ਇੱਕ ਬੰਦਾ ਆ ਫਿਲਮ ਬਣਾਉਂਦਾ ਆ, Producer, director, actor, writer, fighter, ਉਹਦੇ ਵਿੱਚ ਕਿੰਨੀਆਂ ਕੈਟਾਗਰੀਆਂ ਆ ਜਾਂਦੀਆਂ ਆ। ਜਿਹੜਾ ਬੰਦਾ ਕਾਸਟਿੰਗ ਕਰਦਾ ਆ ਨਾ, ਜਿਹਨੇ ਬੰਦੇ ਨੇ ਚੁਣਨੇ ਆ ਬੰਦੇ ਵੀ ਮੈਂ ਇੰਨੇ ਬੰਦੇ ਆ ਇੱਧਰੋਂ ਚੁਣਨੇ ਆ, ਇੰਨੇ ਬੰਦੇ ਇੱਧਰੋਂ ਚੁਣਨੇ ਆ, ਗੱਲ ਸਾਰੀ ਉਹ 'ਤੇ ਡਿਪੈਂਡ ਕਰਦੀ ਆ। ਤੇ ਜਿਹੜੇ ਬੰਦੇ ਨੇ ਬਾਹਰਲੇ ਮੁਲਕਾਂ ਵਿੱਚ ਜਾਣਾ, ਪੈਸਾ ਲਾਉਣਾ, ਪ੍ਰੋਡਿਊਸਰ ਨੇ, ਗੱਲ ਉਹ 'ਤੇ ਡਿਪੈਂਡ ਕਰਦੀ ਆ। ਤੇ ਜਿਹੜੇ ਬੰਦੇ ਨੇ ਵੀਡੀਓ ਸ਼ੂਟਿੰਗ ਕਰਨੀ ਆ, ਡਾਇਰੈਕਟਰ ਨੇ, ਤੇ ਜਿਹਨੇ ਲਿਖਣੀ ਆ ਵੀਡੀਓ, ਰਾਈਟਰ ਨੇ, ਇਹਨਾਂ ਤੇ ਗੱਲ ਤਬਦੀਲ ਹੁੰਦੀ ਆ। ਹੁਣ ਦਿਲਜੀਤ ਨੂੰ ਗੱਦਾਰ ਦਾ ਖਿਤਾਬ ਦੇਣ ਨੂੰ ਬੇਸ਼ੱਕ ਤੁਸੀਂ ਦੇਈ ਜਾਓ, ਬੰਬੇ ਬਹਿ ਕੇ ਜੋ ਮਰਜ਼ੀ ਕਰੀ ਜਾਓ। ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਪਾਕਿਸਤਾਨ ਦੇ ਨਾਲ ਤੁਹਾਨੂੰ ਅਲਰਜੀ ਆ ਜਿਹੜੀ ਫਿਲਮ ਐਕਟਰਾਂ ਨਾਲ, ਵੀ ਉਹਨਾਂ ਨਾਲ ਫਿਲਮ ਕਿਉਂ ਬਣਾ ਲਈ, ਇਹਨਾਂ ਨਾਲ ਫਿਲਮ ਕਿਉਂ ਬਣਾ ਲਈ। ਫਿਲਮ ਇੱਕ ਮਨੋਰੰਜਨ ਦਾ ਸਾਧਨ ਆ ਲੋਕਾਂ ਦੇ ਵਾਸਤੇ।
ਹੋਰ ਫਿਲਮ ਨੂੰ ਆਪਾਂ ਰੋਟੀ ਦੇ ਨਾਲ ਨਹੀਂ ਰਾਤ ਨੂੰ ਖਾਣਾ ਹੁੰਦਾ। ਇਹ ਘੜੀ ਦੀ ਘੜੀ ਲੋਕ ਮਨ ਆਪਣੇ ਨੂੰ ਸਟ੍ਰੈਸ ਤੋਂ ਦੂਰ ਕਰਨ ਵਾਸਤੇ ਘੜੀ ਫਿਲਮ ਵੇਂਹਦੇ ਨੇ। ਤੇ ਜਿਹੜੇ ਗੁਣੀ ਗਿਆਨੀ ਲੋਕ ਨੇ, ਜਿਹੜੇ ਮਹਾਂਪੁਰਖ ਨੇ, ਉਹ ਰੱਬ ਦੀ ਬੰਦਗੀ ਕਰਕੇ, ਰੱਬ ਦੀ ਭਗਤੀ ਕਰਕੇ, ਰੱਬ ਦਾ ਸਿਮਰਨ ਕਰਕੇ ਆਪਣੇ ਦਿਮਾਗ ਨੂੰ ਤੇ ਆਪਣੇ ਦਿਲ ਦਿਮਾਗ ਨੂੰ, ਆਪਣੇ ਸਰੀਰ ਨੂੰ, ਮਨ ਨੂੰ ਖੁਸ਼ ਕਰਦੇ ਨੇ। ਉਹ ਉਹਨਾਂ ਦੀ ਗੱਲ ਆ। ਇਹ ਕੁਝ ਕੁ ਲੋਕ ਜਿਹੜੇ ਗੁਣੀ ਗਿਆਨੀ ਨਹੀਂ ਹੈਗੇ, ਉਹ ਫਿਲਮਾਂ ਵੀ ਮਨ ਪਰਚਾਉਂਦੇ ਨੇ, ਆਪਣਾ ਮਨ ਪਰਚਾ ਰਹੇ ਨੇ। ਹੁਣ ਪਾਕਿਸਤਾਨ ਦੇ ਵਿੱਚ ਜਿਹੜੇ ਐਕਟਰ ਨੇ, ਇਹ ਕਿਉਂ ਐਲਰਜੀ ਇਹਨਾਂ ਨੂੰ ਹੈਗੀ ਆ ਲੋਕਾਂ ਨੂੰ ਕਿ ਇਹਨਾਂ ਨੇ ਪਹਿਲਗਾਮ ਹਮਲਾ ਜਿਹੜਾ ਹੋਇਆ, ਇਹ ਉਹਨਾਂ ਨੇ ਕਰਵਾਇਆ ਤੇ ਉਹਨਾਂ ਦੇ ਨਾਲ ਅਸੀਂ ਸੰਧੀ ਨਹੀਂ ਰੱਖਣੀ, ਕੋਈ ਯਾਰੀ ਦੋਸਤੀ ਨਹੀਂ ਰੱਖਣੀ। ਹੁਣ ਵੇਖੋ, ਗਦਾਰ ਦਾ ਸਰਟੀਫਿਕੇਟ 1 ਮਿੰਟ 'ਚ ਹਰੇਕ ਨੂੰ ਦੇ ਦਿੰਦੇ ਲੋਕ। ਇਹਨਾਂ ਕੋਲ ਸਰਟੀਫਿਕੇਟ ਕੱਟੇ ਹੀ ਹੁੰਦੇ ਆ, ਬਸ ਨਾਂ ਹੀ ਲਿਖਣਾ ਨਾ, ਨਾਂ ਲਿਖ ਕੇ ਤੇ ਉਹਦੇ ਗਲ 'ਚ ਤਖਤੀ ਪਾਉਣੀ ਹੁੰਦੀ ਆ। ਹੁਣ ਉਹਨੇ ਆਪਣਾ ਪੈਸਾ ਲਿਆ ਦਿਲਜੀਤ ਨੇ, ਪੈਸਾ ਲੈ ਕੇ ਉਹ ਆਪਣੀ ਫਿਲਮ 'ਚ ਕੰਮ ਕੀਤਾ, ਪੈਸਾ ਲੈ ਕੇ ਤੇ ਚੱਲ ਠੀਕ ਆ ਬਈ, ਸਤਿ ਸ੍ਰੀ ਅਕਾਲ। ਉਹਨੇ ਆਪਣਾ ਕੰਮ ਕਰਤਾ, ਆਪਣਾ ਰੋਲ ਕਰਤਾ, ਚਿਹਰਾ ਬਣਿਆ, ਲੋਕ ਉਹਨੂੰ ਦੇਖਦੇ ਨੇ, ਉਹ ਤਰੱਕੀ ਕੀਤੀ ਉਹਨੇ ਭਾਈ, ਉਹਨੇ ਪੈਸਾ ਕਮਾਇਆ ਕਰੋੜਾਂ ਦੇ ਹਿਸਾਬ ਨਾਲ, ਅਡਾਨੀਆਂ ਅੰਬਾਨੀਆਂ ਦੇ ਵਿਆਹ ਦੇ ਉੱਤੇ ਵੀ ਗਿਆ, ਉੱਥੇ ਵੀ ਪੈਸੇ ਕਮਾਏ। ਹਰ ਥਾਂ ਥਾਂ ਤੇ ਉਹ ਵਿਚਾਰਾ ਜਾਂਦਾ, ਮਿਹਨਤ ਕਰਦਾ, ਇਹ ਵੀ ਇੱਕ ਮਿਹਨਤੀ ਆ। ਹਰੇਕ ਥਾਂ ਥਾਂ ਤੇ ਜਾਣਾ ਤੇ ਪਰਫਾਰਮੈਂਸ ਕਰਨਾ, ਕਿਉਂਕਿ ਕਲਾਕਾਰ ਦਾ ਕੰਮ ਹੀ ਇਹੋ ਆ, ਉਹਦਾ ਕੰਮ ਹੈ ਇਸ ਵੇਲੇ। ਕਿਸੇ ਦੀ ਰੋਟੀ ਕਿਸ ਤਰ੍ਹਾਂ ਲੱਗੀ, ਕਿਸੇ ਦੀ ਰੋਟੀ ਕਿਸ ਤਰ੍ਹਾਂ ਲੱਗੀ ਆ, ਉਹਦਾ ਕੰਮ ਆ। ਹਾਰੀ ਸਾਰੀ ਬੰਦਾ ਕਲਾਕਾਰ ਨਹੀਂ ਬਣ ਜਾਂਦਾ ਵੀ ਹਾਰੀ ਸਾਰੀ ਬੰਦਾ ਕਲਾਕਾਰ ਬਣ ਜਾਂਦਾ ਤੇ ਏਡੇ ਏਡੇ ਤਕੜੇ ਕਰੋੜਾਂਪਤੀ ਬੰਦਿਆਂ ਨੂੰ ਮਿਲਣਾ, ਅਰਬਾਂਪਤੀ ਬੰਦਿਆਂ ਨੂੰ ਮਿਲਣਾ ਕੋਈ ਛੋਟੀ ਮੋਟੀ ਗੱਲ ਨਹੀਂ ਗੀ। ਜਿਹੜੇ ਬੰਦੇ ਵਿਰੋਧ ਕਰਦੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਵਿਰੋਧ ਨਾ ਕਰੋ, ਕੁਝ ਕਰਕੇ ਵਿਖਾਓ ਪੰਜਾਬ ਦੇ ਵਾਸਤੇ, ਰੀਸ ਕਰੋ, ਸੜੋ ਨਾ। ਮੀਕੇ ਵਰਗੇ ਤੇ ਰੰਧਾਵੇ ਵਰਗੇ ਹੋਰ ਵੀ ਜਿਹੜੇ ਬੰਦੇ ਵਿਰੋਧ ਕਰਦੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਥੋੜ੍ਹੀ ਬਹੁਤੀ ਅਕਲ ਵਰਤੋ ਭਰਾਵੋ। ਜਦੋਂ ਕਿਸਾਨੀ ਅੰਦੋਲਨ ਸ਼ੁਰੂ ਹੋਇਆ ਹੈ ਨਾ, ਉਦੋਂ ਵੀ ਦਿਲਜੀਤ ਨੇ ਸਿੱਖਾਂ ਦਾ, ਆਪਣੇ ਵੱਡ ਵਡੇਰੇ ਭਰਾਵਾਂ ਦਾ, ਬਜ਼ੁਰਗਾਂ ਦਾ ਸਾਥ ਦਿੱਤਾ ਸੀ ਉੱਥੇ। ਤਾਂ ਜਿਹੜੀ ਆ ਕੰਗਣਾ, ਜਿਹੜੀ ਹਿਮਾਚਲ ਵਾਲੀ ਕੰਗਣਾ ਨੀ ਜਿਹੜੀ, ਇਹ ਕਹਿੰਦੀ ਸਿੱਖਾਂ ਨੂੰ ਇਹ ਖੂੰਖਾਰ ਆਤੰਕਵਾਦੀ ਏ, ਇਹ ਗੁੰਡੇ ਨੇ, ਇਹ ਬਦਮਾਸ਼ ਨੇ, ਇਹਨਾਂ ਨੂੰ ਇੱਥੋਂ ਭਜਾਉਣਾ ਚਾਹੀਦਾ ਨੇ। ਇਹਨਾਂ ਦੀਆਂ ਬੀਬੀਆਂ ਜਿਹੜੀਆਂ 20-20 ਟਕਿਆਂ ਦੇ ਇੱਥੇ ਆ ਕੇ ਕੰਮ ਕਰਦੀਆਂ ਫਿਰਦੀਆਂ ਨੇ, ਰੋਟੀਆਂ ਪ੍ਰਸ਼ਾਦੇ ਪਕਾਉਂਦੀਆਂ ਫਿਰਦੀਆਂ ਨੇ, ਇਹ ਐਦਾਂ ਆ, ਫਲਾਨ ਆ, ਢੀਂਗ ਆ। ਤੇ ਨ੍ਹੇਰੀ ਕਿਹਨੇ ਬੱਧੀ ਸੀ ਉਹਦੀ? ਦਿਲਜੀਤ ਭਰਾ ਨੇ।
ਤੇ ਦਿਲਜੀਤ ਦੇ ਭਰਾ ਨੇ ਨ੍ਹੇਰੀ ਬੱਧੀ ਉਹਦੀ ਕੰਗਣਾ ਦੀ, ਪੂਛਾਂ ਚੁਕਾਈਆਂ ਸੀ। ਤੇ ਜਿਹੜੇ ਬੰਦੇ ਨੇ ਕੌਮ ਦੇ ਵਾਸਤੇ ਇੱਕ ਰਤਾ ਭਰ ਵੀ ਮਾੜਾ ਜਿਹਾ ਵੀ ਕੰਮ ਚੰਗਾ ਕੀਤਾ ਨਾ, ਉਹਨੂੰ ਇਹ ਲੋਕ ਭੁਲਾਉਂਦੇ ਨਹੀਂ ਗੇ। ਤੇ ਜਿਹੜੇ ਬੰਦੇ ਨੇ ਕੌਮ ਦੇ ਪੰਥ ਦੇ ਪ੍ਰਤੀ ਮਾੜਾ ਜਿਹਾ ਵੀ ਮਾੜਾ ਕੰਮ ਕਰਤਾ ਨਾ, ਉਹਨੂੰ ਵੀ ਲੋਕ ਨਹੀਂ ਭੁਲਾਉਂਦੇ, ਉਹਨੂੰ ਵੀ ਲੋਕ ਫਿਰ ਯਾਦ ਰੱਖਦੇ, ਐਨ ਮਿੰਟੋ ਮਿੰਟ ਠੋਕ ਕੇ ਰੱਖਦੇ ਬੱਤੇ ਵਰਗੋਂ। ਤੇ ਕੰਗਣਾ ਦੀਆਂ ਪੂਛਾਂ ਇਹਨੇ ਹੀ ਚੁਕਾਈਆਂ ਸੀ ਜਦੋਂ ਟਵਿੱਟਰ ਤੇ ਨ੍ਹੇਰੀ ਲਿਆਈ ਤੇ ਵੀਡੀਓ ਪਾ ਪਾ ਨ੍ਹੇਰੀ ਲਿਆਈ। ਜੇ ਬੰਦਾ ਕੋਈ ਸਾਥ ਦਿੰਦਾ ਨਾ ਤੇ ਉਹਨੂੰ ਮਾੜਾ ਨਾ ਕਹੋ। ਪੰਜਾਬ ਦਾ ਆਪਣੇ, ਚਲੋ ਹੋਰ ਵੀ ਸਾਥ ਦਊਗਾ ਦਿਲਜੀਤ, ਅਜੇ ਨੌਜਵਾਨ ਬੱਚਾ ਆ, ਹੋਰ ਵੀ ਸਾਥ ਦਊਗਾ। ਤੇ ਜਿੱਥੋਂ ਤੱਕ ਆਪਾਂ ਗੱਲ ਕਰਦੇ ਆ ਆਪਣੇ ਪੰਜਾਬ ਦੀ, ਜਿਹੜਾ ਬੰਦਾ ਸਾਡੇ ਪੰਜਾਬ ਪੰਜਾਬੀਅਤ ਦੇ ਨਾਲ ਖੜਾ ਨਾ, ਸਾਨੂੰ ਉਹਦੇ ਨਾਲ ਖੜਨ ਦਾ ਫਾਇਦਾ ਆ। ਇਹ ਨਾ ਕਹਿ ਦੇ ਵੀ ਅਸੀਂ ਨਿਹੰਗ ਸਿੰਘ ਆ, ਅਸੀਂ ਆਪਣੇ ਘਰੇ ਗੁਰੂ ਦੀ ਗੱਲ ਨਹੀਂ ਕਰਦੇ, ਅਸੀਂ ਆਪਣੇ ਸ਼ਹੀਦਾਂ ਸਿੰਘਾਂ ਦੀ ਗੱਲ ਨਹੀਂ ਕਰਦੇ, ਤੇ ਤੁਸੀਂ ਇਹ ਨੱਚਣ ਗਾਉਣ ਵਾਲਿਆਂ ਦੀ ਗੱਲ ਕਰਨ ਡਏ ਆ। ਗੱਲ ਆਪਾਂ ਇਹ ਕਰਦੇ ਆ ਵੀ ਉਹ ਵੀ ਸਾਡੇ ਪੰਜਾਬ ਦਾ ਹੀ ਇੱਕ ਹਿੱਸਾ ਆ, ਉਹ ਵੀ ਆਪਣੇ ਪੰਜਾਬ ਦਾ ਹੀ ਇੱਕ ਨੌਜਵਾਨ ਵੀਰ ਆ ਦਿਲਜੀਤ। ਤੇ ਜੇਕਰ ਆਪਾਂ ਵਿਰੋਧ ਕਰਨਾ, ਮੀਕੇ ਵਰਗਿਆਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਸ਼ਰੇਆਮ ਪੰਜਾਬ 'ਚ ਚਿੱਟਾ ਵਿਕਣ ਡਿਆ ਆ, ਸ਼ਰੇਆਮ ਪੰਜਾਬ ਦੇ ਲੀਡਰ ਗੁੰਡਾਗਰਦੀ ਕਰਾਉਣ ਡਏ ਆ, ਤੁਹਾਡਾ ਮੂੰਹ ਫਿਰ ਉਹਦੇ ਉੱਤੇ ਕਿਉਂ ਨਹੀਂ ਖੁੱਲਦਾ? ਉੱਤੇ ਬੋਲੋ। ਹੁਣ ਲੋਕ ਸ਼ਰੇਆਮ ਕਿੰਨਾ ਕੁ ਮਜੀਠੀਆ ਮਾੜਾ ਜੋ ਗੱਲਬਾਤ ਕਰਨ ਡਏ ਆ, ਤੇ ਫਿਰ ਉੱਤੇ ਬੋਲ ਲਾ, ਉੱਤੇ ਕੋਈ ਗੱਲਬਾਤ ਕਰ ਲਾ ਵੀ ਹੈ ਸੱਚ ਆ ਜਾਂ ਝੂਠ ਆ, ਜਾਂ ਉਹਨਾਂ ਨੂੰ ਵੀ ਦੱਸੋ ਵੀ ਹਾਂ, ਅਸੀਂ ਪੰਜਾਬ ਦੇ ਵਾਸਤੇ ਨਾਲ ਖੜੇ ਆ। ਜੇਕਰ ਦਿਲਜੀਤ ਨੇ ਤਰੱਕੀ ਕੀਤੀ ਹੈ ਨਾ, ਆਪਣੇ ਬਲ ਬੂਤੇ ਉੱਤੇ ਕੀਤੀ ਹੈ, ਨਾ ਕਿ ਕਿਸੇ ਦੇ ਕੋਲੋਂ ਕੋਈ ਕਿਰਾਇਆ ਲੈ ਕੇ ਕੀਤੀ ਆ। ਪੰਜਾਬ ਦੇ ਵਾਸਤੇ ਜੇ ਕੋਈ ਖੜਦਾ ਨਾ, ਅਸੀਂ ਉਹਨੂੰ ਸਤਿਕਾਰਦੇ ਆ। ਜੇ ਕੋਈ ਪੰਜਾਬ ਦੀ ਗੱਲ ਕਰਦਾ ਨਾ, ਤੇ ਪੰਜਾਬ ਸਾਰਾ ਹੀ ਉਹਨੂੰ ਸਤਿਕਾਰਦਾ ਬੰਦੇ ਨੂੰ। ਤੇ ਮੈਂ ਇਹ ਗੱਲ ਕਹਿ ਤੀ ਆ ਵੀ ਇਹ ਨਾ ਕਹਿ ਦੇ ਵੀ ਤੁਸੀਂ ਸ਼ਹੀਦਾਂ ਸਿੰਘਾਂ ਦੀ ਗੱਲ ਕਰੋ, ਤੁਸੀਂ ਗੁਰਬਾਣੀ ਦੀ ਗੱਲ ਕਰੋ। ਗੁਰਬਾਣੀ ਦੀ ਗੱਲ ਵੀ ਕਰਦੇ ਆ, ਸ਼ਹੀਦਾਂ ਸਿੰਘਾਂ ਦੀ ਵੀ ਗੱਲ ਕਰਦੇ ਤੇ ਆਪਣੇ ਪੰਜਾਬ ਦੇ ਨੌਜਵਾਨਾਂ ਦੀ ਵੀ ਗੱਲ ਕਰਦੇ ਆ। ਹੁਣ ਸਾਰੇ ਲੋਕ ਕਹਿੰਦੇ ਆ ਵੀ ਇੰਟਰਨੈਸ਼ਨਲ ਤੌਰ ਤੇ ਦਿਲਜੀਤ ਜਾ ਕੇ ਆਪਣੀ ਗਾਇਕੀ ਕਰਦਾ ਤੇ ਉੱਥੇ ਪੱਗ ਪ੍ਰਮੋਟ ਹੁੰਦੀ ਆ। ਪੱਗ ਤੇ ਚਲੋ ਤੁਸੀਂ ਆਂਹਦੇ ਪ੍ਰਮੋਟ ਹੁੰਦੀ ਆ, ਪੱਗ ਸਾਡੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤੀ, ਸਭ ਤੋਂ ਵੱਡੀ ਗੱਲ ਆ। ਇਹ ਤੇ ਇੱਕ ਇਹਨੂੰ ਮਾੜਾ ਜਿਹਾ ਉਦਮ ਦਿੱਤਾ ਆ ਪਰਮਾਤਮਾ ਨੇ, ਰੱਬ ਤੋਂ ਕੋਈ ਵੱਡਾ ਨਹੀਂ ਹੋ ਸਕਦਾ। ਤੇ ਮੈਂ ਗੱਲ ਇਹ ਕਰਦਾ ਆ ਵੀ ਆਪਾਂ ਨੂੰ ਨਾ ਲੋਕ ਜਿਹੜੇ ਜੈਲਸ ਫੀਲ ਕਰਨ ਵਾਲੇ ਆ, ਉਹਨਾਂ ਨੂੰ ਥੋੜਾ ਜਿਹਾ ਇਸ ਚੀਜ਼ ਤੋਂ ਗੁਰੇਜ਼ ਕਰਨਾ ਚਾਹੀਦਾ ਵੀ ਭਰਾਵੋ, ਨਾ ਏਦਾਂ ਕਰੋ। ਆਪਾਂ ਆਪਣੇ ਪੰਜਾਬੀ ਭਰਾਵਾਂ ਨੂੰ, ਆਪਾਂ ਪੰਜਾਬੀਅਤ ਲੋਕਾਂ ਨੂੰ ਹੀ ਤੋੜੀ ਜਾਂਦੇ ਆ, ਤੋੜਨ ਦਾ ਕੋਈ ਫਾਇਦਾ ਨਹੀਂਗਾ। ਤੇ ਜਿਹੜੇ ਲੋਕ ਕਹਿੰਦੇ ਆ ਵੀ ਪਾਕਿਸਤਾਨ ਦੀਆਂ ਜਿਹੜੀਆਂ ਹੀਰੋਇਨ ਆ ਉਹ ਫਿਲਮਾਂ ਦੇ ਵਿੱਚ ਕਿਉਂ ਲਈਆਂ ਨੇ, ਤੇ ਜਿਨ੍ਹਾਂ ਨੇ ਕਾਸਟਿੰਗ ਕੀਤੀ ਆ, ਸਭ ਤੋਂ ਪਹਿਲਾਂ ਉਹਨਾਂ ਦੇ ਨਾਲ ਗੱਲ ਕਰੋ, ਜਿਨ੍ਹਾਂ ਨੇ ਬੰਦੇ ਚੁਣ ਕੇ ਫਿਲਮ ਦੇ ਵਿੱਚ ਭਰਤੀ ਕੀਤੇ ਆ ਵੀ ਤੂੰ ਸ਼ੂਟਿੰਗ 'ਚ ਚਾਹੀਦੀ ਆ, ਤੂੰ ਸ਼ੂਟਿੰਗ 'ਚ ਚਾਹੀਦਾ ਆ, ਉਹਨਾਂ ਨਾਲ ਗੱਲ ਕਰੋ। ਦਿਲਜੀਤ ਗੱਦਾਰ ਨਹੀਂ ਗਾ ਤੇ ਦਿਲਜੀਤ ਨੇ ਗੱਦਾਰਾਂ ਵਾਲੇ ਕੋਈ ਕੰਮ ਕੀਤਾ ਨਹੀਂ ਗਾ। ਦਿਲਜੀਤ ਨੇ ਜਸਵੰਤ ਸਿੰਘ ਖਾਲੜਾ ਵਾਲੀ ਫਿਲਮ ਬਣਾਈ, ਉਹਦੇ ਵਿੱਚ ਵੇਖੋ 100 ਤੋਂ ਵੱਧ ਸੀਨ ਕੱਟੇ ਆ, ਜਿਹੜੇ ਸਿੱਖਾਂ ਦੇ ਜ਼ਖਮ ਜਿਹੜੇ ਨਾ ਉਸ ਸਮੇਂ ਜਸਵੰਤ ਸਿੰਘ ਖਾਲੜਾ ਨੇ ਕੱਲੇ ਕੱਲੇ ਗਿਣੇ, ਕਿੰਨੀਆਂ ਦੇਹਾਂ ਦਾ, ਕਿੰਨੀਆਂ ਦੇਹਾਂ ਲਾਵਾਰਸ ਦੇਹਾਂ ਦੇ ਸੰਸਕਾਰ ਕੀਤੇ ਜਾਂ ਕਿੱਦਾਂ ਗੱਲਬਾਤ ਹੋਈ, ਸਾਰੀ ਬੁੱਕ ਦੇ ਵਿੱਚ ਲਿਖੀ ਗੱਲ ਸੀ ਜਿਹੜੀ ਫਿਲਮ ਦੇ ਵਿੱਚ ਦਰਸਾਈ ਗਈ। ਤੇ ਸੈਂਸਰ ਬੋਰਡ ਨੂੰ ਇਹ ਗੱਲ ਪਚੀ ਨਹੀਂ, ਵਿਰੋਧੀਆਂ ਨੂੰ ਗੱਲ ਇਹ ਪਚੀ ਨਹੀਂ। ਵਿਰੋਧੀਆਂ ਨੇ ਇਹ ਸੀਨ ਕਟਵਾ ਕੇ ਪਰੇ ਮਾਰੇ ਕਿ ਸਾਡੇ ਜਿਹੜੇ ਨੌਜਵਾਨ ਪੰਜਾਬ ਦੇ ਨੇ, ਧੀਆਂ ਪੁੱਤਰ ਨੇ, ਕਦੇ ਇਹ ਗੱਲਾਂ ਜਾਣ ਨਾ ਜਾਣ। ਫਿਲਮ ਦੇ ਵਿੱਚ ਜਾਨ ਪਾਈ ਗਈ ਸੀ ਤੇ ਜੇ ਇਹ ਜਾਣਗੇ ਤੇ ਇਹ ਫੇਰ ਉੱਠ ਜਾਣਗੇ। ਅੱਜ ਤੁਹਾਨੂੰ ਗੁੰਮਰਾਹ ਕਰਕੇ ਮਾਰਿਆ ਜਾਂਦਾ, ਤੁਹਾਡੀ ਨੌਜਵਾਨੀ ਨੂੰ ਗੁੰਮਰਾਹ ਕਰਕੇ ਮਾਰਿਆ ਜਾਂਦਾ। ਅੱਜ ਵਿਰੋਧ ਕਰਨ ਵਾਲਿਆਂ ਦੇ ਝੋਲੀਆਂ ਭਰ ਦਿੰਦੇ ਪੈਸਿਆਂ ਦੇ ਵੀ ਤੁਸੀਂ ਵਿਰੋਧ ਕਰੋ, ਤੁਹਾਨੂੰ ਪੈਸੇ ਦਿੰਦੇ, ਇਹ ਚੀਜ਼ ਥੱਲੇ ਡਿੱਗੇ। ਮੈਂ ਇਹ ਕਹਿਣਾ ਚਾਹੁੰਦਾ ਵੀ ਆਪਣੇ ਪੰਜਾਬ ਦੇ ਨਾਲ ਕੋਈ ਖੜ੍ਹਨ ਦੀ ਕੋਸ਼ਿਸ਼ ਕਰੋ, ਚੰਗਾ ਬਣਨ ਦੀ ਕੋਸ਼ਿਸ਼ ਕਰੋ, ਕਿਸੇ ਦੀ ਤਰੱਕੀ ਵੇਖ ਕੇ ਸੜੋ ਨਾ। ਅਡਾਨੀਆਂ ਅੰਬਾਨੀਆਂ ਦੇ ਵਿਆਹ ਤੇ ਗਿਆ, ਉਹ ਉਹਦੀ ਮਿਹਨਤ ਉਹਨੇ ਕੀਤੀ। ਜਿਹੜਾ ਕਲਾਕਾਰ ਆ ਨਾ, ਉਹ ਉਹਦਾ ਕੰਮ ਆ, ਉਹ ਉਹਨੇ ਕੀਤਾ, ਕਿਉਂਕਿ ਜਿਹਦਾ ਕੰਮ ਆ ਨਾ, ਉਹਨੂੰ ਸਾਜਦਾ ਆ। ਹੁਣ ਸਾਡਾ ਕੰਮ ਸਾਨੂੰ ਸਾਜਦਾ। ਤੇ ਇਹ ਕਰਕੇ ਕੁਝ ਕੁ ਲੋਕ ਜਿੱਦਾਂ ਵੱਧ ਘੱਟ ਬੋਲੀ ਜਾ ਰਹੇ ਨੇ। ਜੇਕਰ ਆਪਾਂ ਆਪਣੇ ਹੀ ਕੋਈ ਭਰਾ ਦੀ ਆਪਾਂ ਸਪੋਰਟ ਨਹੀਂ ਕਰਦੇ ਤੇ ਫਿਰ ਗੱਲ ਬੜੀ ਮਾੜੀ ਆ। ਇਸ ਕਰਕੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਆ ਕਿ ਤੁਸੀਂ ਕੁਝ ਪੰਜਾਬ ਦੇ ਵਾਸਤੇ ਕਰੋ, ਅਸੀਂ ਤੁਹਾਡੀ ਵੀ ਸਪੋਰਟ ਕਰਾਂਗੇ ਵੀ ਤੁਸੀਂ ਪੰਜਾਬ ਦੇ ਵਾਸਤੇ ਬੜਾ ਕੁਝ ਕਰਨ ਡਏ ਆ। ਜਿਹੜਾ ਮੀਕਿਆ, ਮੇਰੀ ਗੱਲ ਸੁਣ ਲਾ, ਉਹ ਗਲਤ ਗੰਦਗੀ ਪੇਸ਼ ਕਰਨ ਵਾਲੀ ਸੋਸ਼ਲ ਮੀਡੀਆ ਤੇ ਤੂੰ ਉਹਦੀ ਸਪੋਰਟ ਕੀਤੀ ਆ ਵੀ ਇਹ ਸਾਡੀ ਭੈਣ ਦੀ ਸਪੋਰਟ ਅਸੀਂ ਕਰਦੇ ਆ। ਤੂੰ ਗੱਲ ਕੀਤੀ ਹੈ ਵੀ ਇਹ ਸਾਡੀ ਭੈਣ ਆ ਜਿਹੜੀ ਮਾਰੀ ਗਈ ਮਹਿਰੋਂ ਵੱਲੋਂ। ਤੇ ਆਹ ਜਿਹੜਾ ਮੁੰਡਾ ਪੰਜਾਬ ਦੇ ਵਾਸਤੇ ਗੱਲ ਕਰਦਾ ਜਾਂ ਕਿਸਾਨੀ ਅੰਦੋਲਨ ਦੀ ਗੱਲ ਕਰਦਾ ਜਾਂ ਹਰ ਇੱਕ ਥਾਂ ਤੇ ਥਾਂ ਤੇ ਗੱਲ ਕਰਦਾ ਪੰਜਾਬ ਦੀ, ਉਹ ਤੁਹਾਨੂੰ ਚੰਗਾ ਨਹੀਂ ਲੱਗਿਆ ਤੇ ਉਹਦੀ ਤੁਹਾਨੂੰ ਵੇਖ ਕੇ ਤਰੱਕੀ ਅਸਰ ਨਹੀਂ ਹੋਈ ਵੀ ਇਹ ਤਰੱਕੀ ਕਿਉਂ ਕਰਦਾ ਸਾਡੀ। ਤਰੱਕੀ ਕਰੋ, ਤਰੱਕੀ ਤੁਹਾਡੇ ਕਿਸੇ ਨੇ ਹੱਥ ਬੰਨ੍ਹੇ ਆ? ਕਰੋ। ਇਸ ਕਰਕੇ ਮੈਂ ਇੰਨਾ ਕਹਿਣਾ ਚਾਹੁੰਦਾ ਆ ਕਿ ਜੇਕਰ ਤੁਸੀਂ ਪੰਜਾਬ ਦੇ ਨਾਲ ਖੜਨ ਵਾਲੇ ਲੋਕਾਂ ਦਾ ਵਿਰੋਧ ਕਰੋਗੇ ਨਾ, ਤੇ ਠੀਕ ਨਹੀਂ ਹੋਊਗਾ। ਉਹਨੇ ਮੁੰਡੇ ਨੇ ਬਹੁਤ ਤਰੱਕੀ ਕੀਤੀ ਆ, ਉਹਨੇ ਬਹੁਤ ਸਾਰਾ ਆਪਣਾ ਮਿਹਨਤ ਕੀਤੀ ਆ। ਕਿਸੇ ਨੇ ਤਰੱਕੀ ਕੀਤੀ, ਕੋਈ ਮਿਹਨਤ ਕੀਤੀ ਹੁੰਦੀ, ਉਹਨੂੰ ਫਟਕਾਰਾਂ ਨਾ ਪਾਓ, ਉਹਨੂੰ ਕਹੋ ਸ਼ਾਬਾਸ਼। ਜੇਕਰ ਜ਼ਿਆਦਾ ਤਰੱਕੀ ਕਰ ਜੂਗਾ, ਜ਼ਿਆਦਾ ਤਰੱਕੀ ਕਰ ਜੂਗਾ, ਤੇ ਕੁਝ ਪੰਜਾਬ ਦੀ ਵੀ ਗੱਲ ਕਰੂਗਾ। ਲੋਕਾਂ ਨੂੰ ਉਹਦੇ ਉੱਤੇ ਮਾਣ ਆ। ਤੇ ਪਾਕਿਸਤਾਨ ਦੇ ਵਿੱਚ ਜਿਹੜੇ ਲੋਕ ਨੇ, ਲਹਿੰਦੇ ਬੰਨੇ ਬੈਠੇ ਨੇ, ਉਹ ਵੀ ਸਾਡੇ ਵੀਰ ਭਰਾ ਨੇ। ਇਹ ਪਹਿਲਾਂ ਇਕੱਠੇ ਸੀ, ਸਾਰੇ ਇਕੱਠੇ ਸੀ ਆਪਾਂ। ਤੋੜ ਵਿਛੋੜ ਪਾਈ ਆ ਕੁਝ ਖਰਾਬ ਲੋਕਾਂ ਅਨਸਰਾਂ ਵੱਲੋਂ। ਇਹ ਲੋਕ ਆਂਹਦੇ ਆ, ਅਸੀਂ ਇਹ ਚੀਜ਼ ਦਾ ਤਾਂ ਵਿਰੋਧ ਕਰਦੇ ਆ, ਪਹਿਲਗਾਮ ਦੇ ਵਿੱਚ ਬੰਦਿਆਂ ਨੂੰ ਇਹਨਾਂ ਨੇ ਗੋਲੀਆਂ ਮਾਰ ਕੇ ਮਾਰਿਆ ਤੇ ਸਾਨੂੰ ਸ਼ੱਕ ਆ ਵੀ ਇਹਨਾਂ ਨੇ ਮਰਵਾਏ। ਵੇਖੋ, ਹੁਣ ਕਲਾਕਾਰਾਂ ਦਾ ਕੀ ਦੋਸ਼ ਆ? ਗਲਤੀ ਕੋਈ ਬੰਦਾ ਹੋਰ ਕਰੇ ਤੇ ਕਲਾਕਾਰਾਂ ਦਾ ਕੀ ਦੋਸ਼ ਆ ਵੀ ਕਲਾਕਾਰਾਂ ਨੇ ਕਿਹਾ ਉਹਨਾਂ ਨੂੰ ਮਾਰੋ? ਜਿਹੜੇ ਬੰਦੇ ਕਾਸਟਿੰਗ ਕਰਦੇ ਆ, ਉਹਨਾਂ ਨੂੰ ਪੁੱਛੋ। ਨਾਲੇ ਫਿਲਮ ਤਾਂ ਪਹਿਲਾਂ ਦੀ ਬਣੀ ਆ, 1 ਸਾਲ ਪਹਿਲਾਂ ਦੀ ਆ। ਜੋ ਗੱਲਬਾਤ ਹੋਈ ਆ, 2-3 ਮਹੀਨੇ ਹੋਏ ਹੋਈ ਨੂੰ, ਤੇ ਇਹ ਤੇ ਕੰਮ ਪਹਿਲਾਂ ਦੇ ਹੋਏ ਨੇ। ਤੇ ਇਹਦੇ ਵਿੱਚ ਵਿਰੋਧ ਕਰਨ ਵਾਲੀ ਕੋਈ ਗੱਲ ਨਹੀਂ ਗੀ। ਇੰਡੀਆ 'ਚ ਚੱਲਣੀ ਚਾਹੀਦੀ ਆ ਫਿਲਮ ਜਿਹੜੀ, ਜਿੱਦਾਂ ਵੀ ਕੋਈ ਆ, ਕਿਸੇ ਟੌਪਿਕ ਤੇ, ਕੋਈ ਵਧੀਆ ਟੌਪਿਕ ਤੇ ਵੀਡੀਓ ਬਣੀ ਹੋਵੇ ਨਾ, ਉਹ ਚੱਲਣੀ ਚਾਹੀਦੀ ਆ। ਜਿਹੜਾ ਕਿ ਪੰਜਾਬ ਦੇ ਹੱਕ ਸੱਚ ਵਿੱਚ ਕੋਈ ਫਿਲਮ ਹੋਵੇ ਨਾ, ਉਹ ਚੱਲਣੀ ਚਾਹੀਦੀ। ਪੰਜਾਬ ਦੇ ਹੱਕ ਸੱਚ ਵਾਲੀ ਫਿਲਮ ਰੋਕੀ ਨਾ ਜਾਵੇ। ਤੇ ਬਾਕੀ ਮੈਂ ਇਹ ਜਿਹੜੀਆਂ ਇਸ਼ਕ ਮੁਸ਼ਕ ਵਾਲੀਆਂ ਫਿਲਮਾਂ, ਉਹਨਾਂ ਨਾਲ ਮੈਂ ਕੋਈ ਵੀ ਸਪੋਰਟ ਨਹੀਂ ਕਰਦਾ। ਬਾਕੀ ਜੇਕਰ ਪੰਜਾਬ ਦੇ ਹੱਕ 'ਚ ਕੋਈ ਗੱਲਬਾਤ ਕੀਤੀ ਆ ਤੇ ਉਹਦੇ ਵਾਸਤੇ ਆਪਾਂ ਸਹਿਮਤ ਆ ਤੇ ਉਹ ਚੱਲਣੀ ਚਾਹੀਦੀ ਹੈ, ਭਾਵੇਂ ਕੋਈ ਵੀ ਹੋਵੇ। ਤੇ ਜਿਹੜੇ ਬੰਦੇ ਵਿਰੋਧ ਕਰਨ ਵਾਲੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਵੀ ਬਣਾ ਲਓ ਪੰਜਾਬ ਦੇ ਹੱਕ 'ਚ, ਤੁਹਾਡਾ ਕੋਈ ਵਿਰੋਧ ਨਹੀਂ ਕਰੂਗਾ। ਤੁਸੀਂ ਵੀ ਬਣਾ ਲਓ, ਤੁਸੀਂ ਵੀ ਕੰਮ ਕਰਕੇ ਵਿਖਾਓ ਪੰਜਾਬ ਵਾਸਤੇ। ਠੀਕ ਹੈ ਜੀ, ਮਿਲਦੇ ਆ ਫਿਰ, ਹਾਜ਼ਰ ਹੁੰਦੇ ਆ। ਚੜ੍ਹਦੀ ਕਲਾ ਵਿੱਚ ਰਹੋ। ਨੋ ਜੈਲਸ, ਨੋ ਜੈਲਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।